ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 29 ਨਵੰਬਰ ਹੈ। 29 ਨਵੰਬਰ 1710। ਨਵੰਬਰ 1710 ਦੇ ਅੱਧ ਦੇ ਵਿੱਚ ਤਕਰੀਬਨ ਬਾਕੀ ਸਾਰੇ ਪਾਸਿਓਂ ਸਿੱਖਾਂ ਨੂੰ ਖਦੇੜਨ ਅਤੇ 28 ਨਵੰਬਰ ਦੇ ਦਿਨ ਸਢੌਰਾ ਤੇ ਕਬਜ਼ਾ ਕਰਨ ਮਗਰੋਂ ਮੁਗਲ ਫੌਜਾਂ ਨੇ ਬਾਦਸ਼ਾਹ ਦੀ ਅਗਵਾਈ ਦੇ ਵਿੱਚ ਕਿਲ੍ਹਾ ਲੋਹਗੜ੍ਹ ਵੱਲ ਕੂਚ ਕਰ ਦਿੱਤਾ। ਰੁਸਤਮ ਦਿਲ ਖਾਂ ਇਸ ਵਹੀਰ ਦੇ ਵਿੱਚ ਸਭ ਤੋਂ ਅੱਗੇ ਚੱਲ ਰਿਹਾ ਸੀ। ਜਦ ਇਹ ਫੌਜਾਂ ਸਢੌਰੇ ਤੋਂ 6 ਕਿਲੋਮੀਟਰ ਦੂਰ ਅੱਗੇ ਗਈਆਂ ਤਾਂ 2-2.5 ਹਜ਼ਾਰ ਸਿੱਖਾਂ ਦਾ ਇੱਕ ਦਲ ਨੇੜੇ ਦੀ ਝੱਲ ਦੇ ਵਿੱਚ ਲੁਕਿਆ ਹੋਇਆ ਸੀ। ਇਸ ਦਲ ਨੇ ਇੱਕਦਮ ਸ਼ਾਹੀ ਫੌਜਾਂ ਤੇ ਹਮਲਾ ਕਰ ਦਿੱਤਾ। ਦੋਹਾਂ ਧਿਰਾਂ ਦੇ ਵਿੱਚ ਘਮਸਾਣ ਦੀ ਜੰਗ ਸ਼ੁਰੂ ਹੋ ਗਈ। ਸਿੱਖਾਂ ਦੇ ਇਸ ਹਮਲੇ ਦੇ ਵਿੱਚ ਫਿਰੋਜ਼ ਖਾਨ ਮੇਵਾਤੀ ਦਾ ਭਤੀਜਾ ਤੇ ਪੁੱਤਰ ਵੀ ਮਾਰੇ ਗਏ। 29 ਨਵੰਬਰ 1710 ਦੇ ਦਿਨ ਬਾਦਸ਼ਾਹ ਲੋਹਗੜ੍ਹ ਕਿਲੇ ਤੋਂ ਕੁਝ ਫਰਲਾਂਗ ਦੂਰ ਸੋਮ ਨਦੀ ਦੇ ਕੰਢੇ ਤੇ ਪਿੰਡ ਕੰਪੋਹ ਦੀ ਹੱਦ ਦੇ ਵਿੱਚ ਪੁੱਜ ਗਿਆ। ਹਾਲਾਤ ਵੇਖ ਕੇ ਉਸ ਨੇ ਹੁਕਮ ਦਿੱਤਾ ਕਿ ਖਾਨ ਖਾਨਾ ਤੇ ਮਹਾਬਤ ਖਾਨ ਅਗਲੇ ਦਿਨ ਸਿੱਖਾਂ ਦੇ ਪਹਾੜਾਂ ਤੇ ਬਣੇ ਮੋਰਚਿਆਂ ਦਾ ਜਾਇਜ਼ਾ ਲੈਣ। 29 ਨਵੰਬਰ 1914 ਦੇ ਦਿਨ ਫਿਰੋਜ਼ਸ਼ਾਹ ਥਾਣੇ ਦੇ ਕੋਲ ਗਦਰੀਆਂ ਦੀ ਇੱਕ ਟੋਲੀ ਟਾਂਗਿਆਂ ਤੇ ਜਾ ਰਹੀ ਸੀ। ਸ਼ੱਕ ਪੈਣ ਤੇ ਉਹਨਾਂ ਨੂੰ ਬਸ਼ਾਰਤ ਅਲੀ ਥਾਣੇਦਾਰ, ਜਵਾਲਾ ਸਿੰਘ ਅਤੇ ਇੱਕ ਹੋਰ ਸਿਪਾਹੀ ਨੇ ਰੋਕ ਲਿਆ। ਇਸ ਤੇ ਚੰਦਾ ਸਿੰਘ ਅਤੇ ਗਾਂਧਾ ਸਿੰਘ ਨੇ ਪਿਸਤੌਲਾਂ ਤਾਣ ਲਈਆਂ ਅਤੇ ਬਸ਼ਾਰਤ ਅਲੀ ਥਾਣੇਦਾਰ ਅਤੇ ਜਵਾਲਾ ਸਿੰਘ ਦੋਹਾਂ ਨੂੰ ਮਾਰ ਦਿੱਤਾ। ਬਾਕੀ ਬਚੇ ਪੁਲਸੀਆਂ ਨੇ ਵੀ ਗਦਰੀਆਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਨਾਲ ਚੰਦਾ ਸਿੰਘ ਵੜੈਚ ਅਤੇ ਨਿਸ਼ਾਨ ਸਿੰਘ ਬੰਗੋਈ ਮਾਰੇ ਗਏ। 16 ਗਦਰੀਆਂ ਦੇ ਵਿੱਚੋਂ 2 ਮਾਰੇ ਗਏ, 7 ਗ੍ਰਿਫਤਾਰ ਹੋਏ ਅਤੇ 6 ਬਚ ਕੇ ਨਿਕਲ ਗਏ। 16ਵਾਂ ਗਦਰੀ ਗਾਂਧਾ ਸਿੰਘ ਇੱਕ ਉੱਚੇ ਦਰਖਤ ਤੇ ਚੜ੍ਹ ਜਾਣ ਕਰਕੇ ਬਚ ਗਿਆ। ਮਗਰੋਂ ਉਹ ਵੀ ਫੜਿਆ ਗਿਆ ਤੇ 8 ਮਾਰਚ 1916 ਨੂੰ ਉਸ ਨੂੰ ਫਾਂਸੀ ਲਾਈ ਗਈ। 29 ਨਵੰਬਰ 1961 ਆਪਣੀ ਅਰਦਾਸ ਪੂਰੀ ਕਰਨ ਤੋਂ ਬਿਨਾਂ ਮਰਨ ਵਰਤ ਛੱਡਣ ਦੀ ਮਾਸਟਰ ਤਾਰਾ ਸਿੰਘ ਅਤੇ ਹੋਰਨਾਂ ਦੀ ਅਰਜ਼ੀ, ਜਿਹੜੀ ਕਿ ਉਹਨਾਂ ਨੇ ਆਪ 24 ਨਵੰਬਰ 1961 ਦੇ ਦਿਨ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਨੂੰ ਦਿੱਤੀ ਸੀ, ਉਸ ਦੇ ਬਾਰੇ ਪੰਜ ਸਿੰਘਾਂ ਨੇ ਵੀ ਵਿਚਾਰਾਂ ਕੀਤੀਆਂ। ਅਖੀਰ 4 ਦਿਨਾਂ ਦੀ ਵਿਚਾਰ ਮਗਰੋਂ ਜਥੇਦਾਰ ਅਸ਼ਰ ਸਿੰਘ, ਗਿਆਨੀ ਭੁਪਿੰਦਰ ਸਿੰਘ, ਚੇਤ ਸਿੰਘ, ਕਿਰਪਾਲ ਸਿੰਘ ਅਤੇ ਸ਼ਰਮ ਸਿੰਘ ਨੇ ਸਾਂਝੇ ਫੈਸਲੇ ਦੇ ਮੁਤਾਬਕ 29 ਨਵੰਬਰ 1961 ਦੇ ਦਿਨ 10,000 ਸਿੱਖਾਂ ਦੀ ਹਾਜ਼ਰੀ ਦੇ ਵਿੱਚ ਇਹਨਾਂ ਨੂੰ ਸਜ਼ਾ ਲਾਈ, ਜਿਸ ਦੇ ਵਿੱਚ ਮਾਸਟਰ ਤਾਰਾ ਸਿੰਘ ਨੂੰ ਇੱਕ ਅਖੰਡ ਪਾਠ, ਇੱਕ ਮਹੀਨਾ ਜਪਜੀ ਸਾਹਿਬ ਦਾ ਨਿਤਨੇਮ ਤੋਂ ਵੱਖਰਾ ਹੋਰ ਪਾਠ, 5 ਦਿਨ ਕਿਸੇ ਗੁਰਦੁਆਰੇ ਦੇ ਲੰਗਰ ਦੇ ਵਿੱਚ ਸੰਗਤ ਦੇ ਬਰਤਨ ਸਾਫ਼ ਕਰਨ ਦੀ ਸੇਵਾ, 125 ਰੁਪਏ ਦਾ ਕੜਾਹ ਪ੍ਰਸ਼ਾਦ ਅਤੇ ਇਸੇ ਤਰ੍ਹਾਂ ਫਤਿਹ ਸਿੰਘ ਗੰਗਾਨਗਰ ਨੂੰ ਇੱਕ ਮਹੀਨਾ ਜਪਜੀ ਸਾਹਿਬ ਦਾ ਨਿਤਨੇਮ ਤੋਂ ਵੱਖਰਾ ਹੋਰ ਪਾਠ, 5 ਦਿਨ ਕਿਸੇ ਗੁਰਦੁਆਰੇ ਦੇ ਲੰਗਰ ਦੇ ਵਿੱਚ ਸੰਗਤ ਦੇ ਬਰਤਨ ਸਾਫ਼ ਕਰਨ ਦੀ ਸੇਵਾ। ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ 8 ਮੈਂਬਰ, ਜਿਨ੍ਹਾਂ ਦੇ ਵਿੱਚ 2 ਦਿਨ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਿਨ੍ਹਾਂ ਨੇ ਝਾੜੂ ਦੇਣਾ ਸੀ ਅਤੇ 2 ਦਿਨ ਕਿਸੇ ਗੁਰਦੁਆਰੇ ਦੇ ਲੰਗਰ ਦੇ ਵਿੱਚ ਸੰਗਤ ਦੇ ਬਰਤਨ ਸਾਫ਼ ਕਰਨ ਦੀ ਸੇਵਾ ਕਰਨਾ ਸੀ। ਇਹ ਕੋਈ ਹੁਕਮਨਾਮਾ ਨਹੀਂ ਸੀ, ਬਲਕਿ ਇੱਕ ਫੈਸਲਾ ਸੀ। 29 ਨਵੰਬਰ 1985। 25 ਨਵੰਬਰ 1985 ਦੇ ਦਿਨ ਪੰਜਾਬ ਅਸੈਂਬਲੀ ਵਾਸਤੇ ਵੋਟਾਂ ਪਈਆਂ। 29 ਸਤੰਬਰ ਨੂੰ ਸੁਰਜੀਤ ਬਰਨਾਲਾ ਮੁੱਖ ਮੰਤਰੀ ਬਣ ਗਿਆ। ਬਰਨਾਲਾ ਨੇ ਅਸੈਂਬਲੀ ਦੇ ਪਹਿਲੇ ਸੈਸ਼ਨ ਦੇ ਵਿੱਚ ਹੀ ਇੰਦਰਾ ਗਾਂਧੀ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇੱਕ ਵੀ ਅਕਾਲੀ ਐਮਐਲਏ ਨੇ ਇੰਦਰਾ ਦੇ ਜ਼ੁਲਮ ਦੇ ਖਿਲਾਫ ਜ਼ਬਾਨ ਤੱਕ ਨਾ ਖੋਲੀ। ਬਰਨਾਲੇ ਨੇ ਤਾਂ ਜੂਨ 1984 ਅਤੇ ਨਵੰਬਰ 84 ਦੇ ਵਿੱਚ ਸਿੱਖਾਂ ਦੇ ਕਤਲੇਆਮ ਦੀ ਨਿੰਦਾ ਜਾਂ ਮਾਰੇ ਗਿਆਂ ਦੇ ਨਾਲ ਹਮਦਰਦੀ ਦੇ ਮਤੇ ਵੀ ਨਾ ਪੇਸ਼ ਕੀਤੇ। ਉਸ ਨੇ ਸਿੱਖ ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਨਾ ਦਿੱਤੀ। ਪੰਜਾਬ ਅਸੈਂਬਲੀ ਦੇ ਇਜਲਾਸ ਦੇ ਵਿੱਚ ਸਿਰਫ ਭਾਜਪਾ ਦੇ ਇੱਕ ਐਮਐਲਏ ਨੇ ਇੰਦਰਾ ਗਾਂਧੀ ਦੀ ਭਰਪੂਰ ਨਿੰਦਾ ਕੀਤੀ। ਇਸ ਤੇ 29 ਨਵੰਬਰ ਨੂੰ ਜਥੇਦਾਰ ਉਜਾਗਰ ਸਿੰਘ ਸੇਖਵਾਂ ਨੇ ਮੰਗ ਕੀਤੀ ਕਿ ਅਸੈਂਬਲੀ ਦੇ ਵਿੱਚ ਇੰਦਰਾ ਗਾਂਧੀ ਨੂੰ ਸ਼ਰਧਾਂਜਲੀ ਦੇਣ ਵਾਲੇ ਅਕਾਲੀ ਕੌਮ ਦੇ ਗੱਦਾਰ ਨੇ ਅਤੇ ਇਹ ਸਾਰੇ ਅਕਾਲ ਤਖਤ ਸਾਹਿਬ ਤੇ ਤਲਬ ਕੀਤੇ ਜਾਣੇ ਚਾਹੀਦੇ ਨੇ। ਦਰਅਸਲ ਇਹਨਾਂ ਚੋਣਾਂ ਦੇ ਵਿੱਚ ਕਾਂਗਰਸ ਨੇ ਬੜੇ ਕਮਜ਼ੋਰ ਉਮੀਦਵਾਰ ਖੜੇ ਕੀਤੇ ਸਨ। ਦੂਜੇ ਪਾਸੇ ਸਰਕਾਰ ਦੀਆਂ ਏਜੰਸੀਆਂ ਨੇ ਬਾਬਾ ਜੋਗਿੰਦਰ ਸਿੰਘ ਦੇ ਕੋਲੋਂ ਚੋਣਾਂ ਦਾ ਬਾਈਕਾਟ ਕਰਵਾ ਦਿੱਤਾ ਸੀ।
ਨਤੀਜੇ ਵਜੋਂ ਬਰਨਾਲੇ ਦੇ 74 ਉਮੀਦਵਾਰ ਜਿੱਤ ਗਏ। ਰਾਜੀਵ ਗਾਂਧੀ ਨੇ ਬਰਨਾਲੇ ਨੂੰ ਇਸ ਵਾਸਤੇ ਅਕਾਲੀ ਦਲ ਦਾ ਪ੍ਰਧਾਨ ਅਤੇ ਮੁੱਖ ਮੰਤਰੀ ਬਣਾਇਆ ਸੀ ਤਾਂ ਜੋ ਉਸ ਦੇ ਨਾਂ ਤੇ ਖਾੜਕੂਆਂ, ਖਾਲਿਸਤਾਨ, ਭਿੰਡਰਾਂਵਾਲਾ ਦੇ ਖਿਲਾਫ ਪ੍ਰੋਕਸੀ ਲੜਾਈ ਲੜੀ ਜਾ ਸਕੇ। 29 ਨਵੰਬਰ 1989 ਦੇ ਦਿਨ ਪੰਜਾਬ ਪੁਲਿਸ ਨੇ ਨਰਿੰਦਰ ਸਿੰਘ ਅਤੇ ਕਾਰਜ ਸਿੰਘ ਵਾਸੀ ਰਤਨਗੜ੍ਹ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। 29 ਨਵੰਬਰ 1990 ਦੇ ਦਿਨ ਪੰਜਾਬ ਪੁਲਿਸ ਨੇ ਕੇਵਲ ਸਿੰਘ ਵਾਸੀ ਧੂਲਾ ਕੋਨਾ, ਦਲੇਰ ਸਿੰਘ ਵਾਸੀ ਮਸਤਗੜ੍ਹ ਅਤੇ ਗੁਰਦੇਵ ਸਿੰਘ ਦੇਬਾ ਵਾਸੀ ਰਟੌਲ ਬੇਟ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। ਪੰਜਾਬ ਪੁਲਿਸ ਨੇ 29 ਨਵੰਬਰ 1992 ਦੇ ਦਿਨ ਪਰਮਜੀਤ ਸਿੰਘ ਅਤੇ ਬਲਵਿੰਦਰ ਸਿੰਘ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 29 ਨਵੰਬਰ 2017 ਦੇ ਦਿਨ ਗੋਬਿੰਦ ਸਿੰਘ ਲੌਂਗੋਵਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ। ਉਹ ਇਸ ਅਹੁਦੇ ਤੇ 27 ਨਵੰਬਰ 2020 ਤੱਕ ਰਹੇ। 29 ਨਵੰਬਰ 2021 ਦੇ ਦਿਨ ਹਰਜਿੰਦਰ ਸਿੰਘ ਧਾਮੀ SGPC ਦੇ ਪ੍ਰਧਾਨ ਬਣੇ। ਉਹ 1996 ਦੇ ਵਿੱਚ ਪਹਿਲੀ ਵਾਰ ਹੁਸ਼ਿਆਰਪੁਰ ਦੇ ਸ਼ਾਮ 84 ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ। ਐਡਵੋਕੇਟ ਧਾਮੀ 2019 ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਜਨਰਲ ਸਕੱਤਰ ਚੁਣੇ ਗਏ ਸਨ, ਜਿਸ ਤੋਂ ਮਗਰੋਂ 2020 ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਦੇ ਪ੍ਰਬੰਧਕੀ ਅਹੁਦੇ ਤੇ ਵੀ ਉਹਨਾਂ ਨੇ ਸੇਵਾ ਨਿਭਾਈ। ਉਸ ਤੋਂ ਮਗਰੋਂ ਨਵੰਬਰ 2021 ਦੇ ਵਿੱਚ ਪਹਿਲੀ ਵਾਰ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣੇ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।